ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਲਕ ਦੀ ਆਜ਼ਾਦੀ ਲਈ ਸਿੱਖਾਂ ਨੇ ਬੜਾ ਕੁਝ ਕੀਤਾ। ਬੜੇ ਵਾਅਦੇ ਸਨ ਜੋ ਸਿੱਖਾਂ ਦੇ ਨਾਲ ਕੀਤੇ ਗਏ। ਮੁਲਕ ਆਜ਼ਾਦ ਹੋਇਆ, ਲੋਕਾਂ ਦੇ ਤੌਰ ਤਰੀਕੇ ਬਦਲ ਗਏ। ਈਵਨ ਭਾਸ਼ਾ ਦੇ ਆਧਾਰ ਦੇ ਉੱਤੇ ਸੂਬਾ ਲੈਣ ਦੇ ਵਾਸਤੇ ਵੀ ਸਿੱਖਾਂ ਨੂੰ ਸੰਘਰਸ਼ ਕਰਨਾ ਪਿਆ ਹੈ ਜੀ। ਫੇਰ ਪੰਜਾਬੀ ਸੂਬੇ ਦੇ ਕੁਝ ਹੱਕ ਜਿਹੜੇ ਕੇਂਦਰ ਸਰਕਾਰ ਨੇ ਦੱਬ ਲਏ ਸਨ, ਉਹਦੇ ਲਈ ਐਜੀਟੇਸ਼ਨ ਸ਼ੁਰੂ ਹੋਈ। ਹੌਲੀ ਹੌਲੀ ਉਹ ਸਿੱਖਾਂ ਤੱਕ ਹੀ ਸੁੰਗੜਦੀ ਗਈ, ਜਿਵੇਂ ਪੰਜਾਬ ਦੇ ਹੱਕ ਕੇਵਲ ਸਿੱਖਾਂ ਦੇ ਹੀ ਹੱਕ ਹੋਵਣ। ਕੇਂਦਰ ਸਰਕਾਰ ਨੇ ਬੜੇ ਤਰੀਕੇ ਦੇ ਨਾਲ ਦੁਨੀਆ ਦੇ ਸਾਹਮਣੇ ਇਹ ਮਸਲਾ ਪੰਜਾਬ ਬਨਾਮ ਕੇਂਦਰ ਦੀ ਬਜਾਏ ਸਿੱਖ ਬਨਾਮ ਕੇਂਦਰ ਬਣਾਇਆ। ਧਰਮ ਯੁੱਧ ਮੋਰਚਾ ਸ਼ੁਰੂ ਹੋਇਆ। ਬੜੇ ਸੱਜਣ ਵਿੱਚ ਪਏ ਤਾਂ ਕਿ ਇੰਦਰਾ ਗਾਂਧੀ ਤੇ ਅਕਾਲੀਆਂ ਦੇ ਵਿਚਕਾਰ ਕੋਈ ਸਮਝੌਤਾ ਹੋ ਸਕੇ ਠੀਕ ਢੰਗ ਤਰੀਕੇ ਦੇ ਨਾਲ। ਪਰ ਸੱਚੀ ਗੱਲ ਇਹ ਹੈ, ਇੰਦਰਾ ਗਾਂਧੀ ਮੌਕਾ ਪ੍ਰਸਤ ਸੀ। ਉਹ ਅਗਲੀਆਂ ਚੋਣਾਂ ਦੇ ਵਾਸਤੇ ਮਾਹੌਲ ਤਿਆਰ ਕਰ ਰਹੀ ਸੀਗੀ। ਸਵਰਨ ਸਿੰਘ, ਜਿਹੜਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਰਾਸ਼ਟਰਵਾਦੀ ਸਿੱਖ ਮੰਨਦਾ ਸੀ, ਉਹ ਵੀ ਪਿਆ ਵਿੱਚ, ਪਰ 11 ਜਨਵਰੀ ਨੂੰ ਉਹ ਵੀ ਹੱਥ ਖੜ੍ਹੇ ਕਰ ਗਿਆ ਤੇ ਉਸਨੇ ਬਕਾਇਦਾ ਆਖਿਆ ਕਿ ਇੰਦਰਾ ਗਾਂਧੀ ਬਦਨੀਅਤ, ਬਦਦਿਆਨਤਦਾਰੀ ਦੇ ਰਾਹ ਦੇ ਉੱਤੇ ਤੁਰੀ ਹੋਈ ਹੈ, ਅਸਲ ਵਿੱਚ ਉਹ ਸਮਝੌਤਾ ਕਰਨਾ ਹੀ ਨਹੀਂ ਚਾਹੁੰਦੀ। ਫੇਰ ਅਕਾਲੀਆਂ ਨੇ ਆਪਣੇ MLA ਤੇ MPs ਨੂੰ ਆਖਿਆ ਵੀ ਉਹ ਅਸਤੀਫੇ ਦੇ ਦੇਣ। ਇਸੇ ਵਿਚਕਾਰ ਜਦੋਂ ਗੱਲ ਕਿਸੇ ਤਣ ਪੱਤਣ ਲੱਗਦੀ ਨਾ ਦਿਸੀ, ਤਾਂ 4 ਅਪ੍ਰੈਲ 1983 ਈਸਵੀ ਨੂੰ ਰਾਹ ਰੋਕੂ ਜਿਹੜਾ ਸੀ ਉਹ ਦਿਵਸ ਮਨਾਇਆ ਜਾਣਾ ਸੀਗਾ ਆਪਣੀਆਂ ਮੰਗਾਂ ਨੂੰ ਲੈ ਕੇ। ਇਸ ਦਿਨ ਪੁਰਅਮਨ ਤਰੀਕੇ ਦੇ ਨਾਲ ਰਸਤੇ ਰੋਕੇ ਵੀ ਗਏ, ਪਰ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਤੇ ਕੇਂਦਰੀ ਫੋਰਸਾਂ ਨੇ ਜਿਹੜੀ ਉਸ ਵਕਤ ਬਰਬਰਤਾ ਦਾ ਨਜ਼ਾਰਾ ਪੇਸ਼ ਕੀਤਾ, ਉਸ ਕਰਕੇ 24 ਦੇ ਕਰੀਬ ਜਿਹੜੇ ਸਿੱਖ ਨੇ ਉਹ ਸ਼ਹੀਦ ਹੋ ਗਏ। ਕੁੱਪ ਕਲਾਂ ਛੇ ਸਿੱਖ ਸ਼ਹੀਦ ਹੋਏ ਗੋਲੀਆਂ ਦੇ ਨਾਲ, ਮਲੇਰਕੋਟਲੇ ਪੰਜ, ਬਾਕਰਪੁਰ ਦੋ, ਮੁਬਾਰਕਪੁਰ ਦੋ, ਭੁੱਚੋ ਮੰਡੀ ਦੋ, ਰਾਜਪੁਰੇ ਇੱਕ, ਫਗਵਾੜਾ ਇੱਕ, ਪਟਿਆਲਾ ਇੱਕ, ਫਿਰੋਜ਼ਪੁਰ ਦੇ ਵਿੱਚ ਇੱਕ ਸਿੱਖ ਸ਼ਹੀਦ ਹੋਇਆ।
ਪੰਜਾਬ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਇਸ ਕਾਰਵਾਈ ਨੂੰ ਬਿਲਕੁਲ ਜਾਇਜ਼ ਕਰਾਰ ਦਿੱਤਾ ਤੇ ਸਰਕਾਰੀ ਕਾਤਲਾਂ ਨੂੰ ਸ਼ਾਬਾਸ਼ੀ ਵੀ ਦਿੱਤੀ। ਦੂਜੇ ਬੰਨੇ 9 ਅਪ੍ਰੈਲ ਨੂੰ ਪੰਜਾਬ ਹਿੰਦੂ ਸੁਰੱਖਿਆ ਸਮਿਤੀ ਨੇ ਸਿੱਖਾਂ ਦੇ ਕਤਲ ਬਾਰੇ ਪੰਜਾਬ ਪੁਲਿਸ ਤੇ ਜਿਹੜੀ ਕੇਂਦਰੀ ਰੱਖਿਆ ਫੋਰਸਾਂ ਸਨ, ਉਹਨਾਂ ਦੀ ਪਿੱਠ ਥਾਪੜੀ। ਪਰ ਦੂਸਰੇ ਬੰਨੇ ਉਹ ਵੀ ਹਿੰਦੂ ਵੀਰ ਸਨ ਜਿਨ੍ਹਾਂ ਨੇ ਬਕਾਇਦਾ ਇਹਨਾਂ ਕਤਲਾਂ ਦੀ ਜੁਡੀਸ਼ੀਅਲ ਜਾਂਚ ਦੀ ਵੀ ਮੰਗ ਕੀਤੀ ਤੇ ਆਪਣੇ ਹਮਸਾਏ, ਆਪਣੇ ਭਰਾਵਾਂ ਨਾਲ ਉਹ ਖਲੋਤੇ। ਸੋ 4 ਅਪ੍ਰੈਲ 1983 ਦੇ ਉਹਨਾਂ 24 ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ ਜੋ ਨਿਹੱਥੇ ਗੁਰਬਾਣੀ ਦਾ ਜਾਪ ਕਰਦੇ ਹੋਏ ਪੰਜਾਬ ਪੁਲਿਸ ਤੇ ਕੇਂਦਰੀ ਫੋਰਸਾਂ ਦੁਆਰਾ ਨਿਸ਼ਾਨਾ ਬਣਾ ਦਿੱਤੇ ਗਏ। ਉਹ ਹਮੇਸ਼ਾ ਸਾਡੀ ਸੁਰਤ ਦੇ ਅੰਦਰ ਯਾਦ ਰਹਿਣਗੇ। ਵਾਹਿਗੁਰੂ ਉਹਨਾਂ ਦੀ ਘਾਲਣਾ ਥਾਂ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।